ਪ੍ਰੋਟੈਸਟ ਕਰਨ ਦੇ ਵਿੱਚ ਚੰਗਾ ਖਾਸਾ ਇੱਕ ਇਨਵੈਸਟਮੈਂਟ ਹੋ ਜਾਂਦੀ ਹੈ, ਲੇਕਿਨ ਸਾਡੇ ਹੱਥ ਵਸ ਕੁਛ ਨਹੀਂ ਆ ਰਿਹਾ। ਅਸੀਂ ਜਿਸ ਮੰਤਵ ਦੇ ਨਾਲ ਇਹ ਮੁਜ਼ਾਹਰੇ ਕਰ ਰਹੇ ਹਾਂ, ਉਹ ਸਾਡਾ ਮੰਤਵ ਸਾਨੂੰ ਉਹ ਸਾਡੀ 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 ਪ੍ਰਾਪਤੀ ਨਹੀਂ ਮਿਲ ਪਾ ਰਹੀ, ਤਾਂ ਅਗਲੇ ਸਾਲ ਪਹੁੰਚੀਏ ਜਾਂ ਨਾ ਪਹੁੰਚੀਏ ਕੋਈ ਫਰਕ ਨਹੀਂ ਪੈਂਦਾ। ਇਹੋ ਜਿਹੇ ਖਿਆਲ ਆਏ ਕਦੀ?
ਨਹੀਂ, ਇਹ ਖਿਆਲ ਜਿਹੜਾ ਇਹ ਤੁਹਾਡਾ ਹੈਗਾ ਜਿਹੜਾ ਵਿਰੋਧੀ ਤੁਹਾਡੇ ਖਿਆਲ, ਇਹ ਖਿਆਲ ਵਿਰੋਧੀ ਆਪਣਾ ਵੀ ਉੱਥੇ ਨਾ ਜਾਈਏ।
ਹੂੰ
ਬਾਤ
ਮਤਲਬ ਆਪਣੇ ਆਪ ਦੇ ਵਿੱਚ ਵੀ ਇਹੋ ਜਿਹਾ ਵਿਰੋਧ ਪੈਦਾ ਹੋ ਸਕਦਾ ਕਿਸੇ ਦੇ?
ਮੇਰੇ 'ਚ ਤਾਂ ਨਹੀਂ ਹੋਇਆ, ਮੈਨੂੰ ਹੋਰ ਤਾਂ ਕਿਸੇ ਦਾ ਮੈਂ ਕਹਿ ਨਹੀਂ।
ਦੇਖੇ ਹੋਣਗੇ ਤੁਸੀਂ ਕਈ ਲੋਕ ਅਜਿਹੇ ਜਿਨ੍ਹਾਂ 'ਚ ਅਜਿਹਾ ਵਿਰੋਧ ਆਪ ਹੀ ਪੈਦਾ ਹੋਇਆ।
ਉਹ ਹਾਂ, ਕੁਛ ਮੈਂ ਤੁਹਾਨੂੰ ਦੱਸਿਆ ਵੀ ਥੋੜ੍ਹੇ ਸਾਲ ਹੋਏ ਸੀ, ਮੈਨੂੰ ਪਤਾ ਨਹੀਂ ਕਿੰਨੇ ਕੁ ਹੋਏ ਸੀ, ਤਾਂ ਇੱਕ ਜਥੇਬੰਦੀ ਸੀਗੀ ਵੀ ਵੱਡੀ, ਉਹਨਾਂ ਕਹਤਾ ਕੋਈ ਜਾਣ ਦਾ ਫਾਇਦਾ ਨਹੀਂ, ਉਹ ਗਏ ਨਹੀਂ ਕੁਛ ਸਾਲ, ਮੈਨੂੰ ਨਹੀਂ ਪਤਾ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਜਾਂ ਪੰਜ ਸਾਲ ਨਹੀਂ ਗਏ ਮੁਜ਼ਾਹਰੇ ਦੇ ਵਿੱਚ, ਪਰ ਮੁਜ਼ਾਹਰਾ ਹੁੰਦਾ ਰਿਹਾ ਤੇ ਗਿਣਤੀ ਦਾ ਥੋੜ੍ਹੀ ਬਹੁਤੀ ਦਾ ਫਰਕ ਪੈ ਜੂ, ਪਰ ਮੁਜ਼ਾਹਰਾ ਚੜ੍ਹਦੀ ਕਲਾ ਦਾ ਸੀ।
ਹੂੰ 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 ਹੂੰ
ਸਿੱਖ ਨੂੰ ਜਿਹੜਾ ਆ ਉਹ ਕੁਆਲਿਟੀ ਆ, ਕੁਆਂਟਿਟੀ ਨਹੀਂ।
ਹੂੰ
ਇਸ ਕਰਕੇ ਤੁਹਾਨੂੰ ਮੈਂ ਇੱਕ ਵਾਰੀ ਅਸੀਂ ਇੱਥੇ ਪ੍ਰਾਈਮ ਮਿਨਿਸਟਰਾਂ ਦੀ ਕੋਈ ਮੀਟਿੰਗ ਸੀਗੀ ਇੱਧਰ ਸਕਾਟਲੈਂਡ ਲੈਂਡ ਵੱਲ ਨੂੰ, ਉੱਥੇ ਆਉਣੇ ਸੀ ਸਾਰੇ। ਇੱਕ ਮੁਲਕ ਦਾ ਨਾ, ਮੈਨੂੰ ਉਹਦਾ ਨਾਂ ਤਾਂ ਹੁਣ ਚੇਤਾ ਭੁੱਲਾਇਆ, ਇੱਕ ਬੰਦਾ ਖੜਾ ਸੀ ਝੰਡਾ ਲੈ ਕੇ, ਉਹਨੂੰ ਕਹਿੰਦਾ ਤੂੰ ਇਕੱਲਾ ਹੀ ਆ, ਉਹ ਕਹਿੰਦਾ ਮੈਂ ਦੱਸਣਾ ਆ ਕਿ ਅਸੀਂ ਵਿਰੋਧੀ ਹਾਂ।
ਹੂੰ ਹੂੰ ਹੂੰ
ਜਿਹੜਾ ਤੁਸੀਂ ਵੀ ਮੈਂ ਇਹਦੇ ਨਾਲ ਸਹਿਮਤ ਨਹੀਂ ਗਾ, ਜਿਹੜਾ ਤੁਸੀਂ ਇਹ ਤੁਹਾਡੀ ਆਤਮਾ ਜਿਹੜੀ ਆ ਨਾ, ਹਾਂ ਅੰਦਰੋਂ ਤੁਸੀਂ ਸਹੀ ਹੋਵੋਗੇ, ਮੇਰੀ ਆਤਮਾ ਸਹੀ ਤੌਰ ਤੇ ਆ, ਇੱਕ ਬੰਦਾ ਵੀ ਖੜਾ ਹੋਊ ਉਹ ਜਿੱਤਿਆ, ਬਾਕੀ ਦੇ ਹਾਰੇ ਹੋਏ ਸਾਰੇ।
ਹੂੰ
ਸੋ ਇਸ ਕਰਕੇ ਮੁਜ਼ਾਹਰੇ ਜਿਨ੍ਹਾਂ ਨੂੰ ਉਹਨਾਂ ਨੂੰ ਮਗਰੋਂ ਆਉਣ ਲੱਗ ਪਏ, ਉਹਨਾਂ ਦੇ ਕਈਆਂ ਨੂੰ ਤਾਂ ਸੋਚਿਆ ਉਹ ਕਈ ਵਿਚਾਰੇ ਜਥੇਬੰਦੀ ਮਗਰ ਲੱਗ ਜਾਂਦੇ ਜਾਂ ਲੀਡਰ ਮਗਰ ਲੱਗ ਜਾਂਦੇ ਆ ਵੀ ਸਾਡੇ ਲੀਡਰ ਨੇ ਆਹ ਕਹਿਤਾ।
ਹੂੰ
ਇੱਥੇ ਸਵੈਮਾਨ ਦੀ ਗੱਲ ਆ, ਤੁਸੀਂ ਉਦੋਂ ਦੇਖਣਾ ਵੀ ਮੇਰਾ ਗੁਰੂ ਕੀ ਕਹਿੰਦਾ, ਉਸ ਦੇ ਮੁਤਾਬਕ ਤੁਸੀਂ ਚੱਲੋਗੇ, ਤੁਸੀਂ ਸਦਾ ਹੀ ਚੜ੍ਹਦੀ ਕਲਾ 'ਚ ਰਹੋਗੇ, ਢਹਿੰਦੀ 'ਚ ਨਹੀਂ।
ਹੂੰ
ਲੋਕਾਂ ਦੀਆਂ ਗੱਲਾਂ 'ਚ ਆ ਕੇ ਨਾ ਤੁਸੀਂ ਆਪਣਾ ਮਨ ਥੱਲੇ ਨੂੰ ਸੱਟ ਲਓਗੇ, ਹੁਣ ਤਾਂ ਇੱਦਾਂ ਹੋ ਜਾਓ ਖਤਮ ਹੋ ਚੱਲੇ ਆ, ਕਦੀ ਵੀ ਨਹੀਂ।
ਹਾਂ ਹੂੰ
ਖਾਲਸਾ ਕਦੀ ਨਹੀਂ ਖਤਮ ਹੋਇਆ, ਨਾ ਹੋਣਾ ਆ ਤੇ ਨਾ ਇਹਨੂੰ ਕੋਈ ਕਰ ਸਕਦਾ।
ਲੇਕਿਨ ਪ੍ਰਚਾਰ ਇਹ ਵੀ ਹੋਇਆ ਕਿ ਜਥੇਬੰਦੀ ਹੈ, ਜਥੇਬੰਦੀਆਂ ਨੇ ਤਾਂ ਇਹ ਮੁਜ਼ਾਹਰੇ ਹੋਣਗੇ, ਜਾਂ ਮੁਜ਼ਾਹਰੇ ਹੋ ਰਹੇ ਨੇ ਤਾਂ ਜਥੇਬੰਦੀਆਂ ਦਾ ਵਜੂਦ ਹੈ। ਕਿਉਂਕਿ ਇੱਥੇ ਇਹ ਵੀ ਗੱਲ ਆਉਂਦੀ ਹੈ ਕਿ ਜਥੇਬੰਦੀਆਂ ਜੋ ਅਜਿਹੇ ਮੁਜ਼ਾਹਰੇ ਪ੍ਰਬੰਧ ਕਰਦੀਆਂ ਨੇ, ਕਿ ਇਹ ਅਸਲ ਦੇ ਵਿੱਚ ਉਹ ਉਹ ਮੁਖਾਲਫਤ ਹੋ ਰਹੀ ਹੈ ਜਾਂ ਕਿਸੇ ਟੀਚੇ ਦੇ ਵੱਲ ਵੱਧ ਰਹੀਆਂ ਨੇ ਜਾਂ ਆਪਣੀ ਆਪਣੀ ਇੱਕ ਚੌਧਰ ਦੀ ਭੁੱਖ ਦੇ ਕਾਰਨ ਅਜਿਹੇ ਮੁਜ਼ਾਹਰੇ ਹੋ ਰਹੇ ਨੇ। ਇਸ ਪ੍ਰਚਾਰ ਨੂੰ ਵੀ ਰੋਕਿਆ ਨਹੀਂ ਜਾ ਸਕਿਆ।
ਮੈਂ ਇਹ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਇਹ ਤਾਂ ਜੇ ਉਹ ਉਹਨਾਂ ਦੇ ਅੰਦਰ ਹੋਊ ਉਹ ਜਾਣਨ।
ਹੂੰ ਹੂੰ
ਦੂਸਰੀ ਗੱਲ ਆ,
ਸੰਗਤ ਦੇ ਤੌਰ ਦੇ ਉੱਤੇ ਕੀ ਤੁਸੀਂ ਮਹਿਸੂਸ ਕੀਤਾ?
ਮੈਂ ਸੰਗਤ ਚਾਹੁੰਦੀ ਆ, ਸੰਗਤ ਚਾਹੁੰਦੀ ਆ, ਇਹ ਸਾਡੇ ਲੀਡਰਾਂ ਤੇ ਆ ਵੀ ਅਸੀਂ ਕਿਹੜੇ ਹਿਸਾਬ ਨਾਲ ਕਰ ਰਹੇ, ਕਿੱਦਾਂ ਸੰਗਤ ਦਾ ਦਿਲ ਤੋੜ ਰਹੇ ਆ ਜਾਂ ਸੰਗਤ ਨੂੰ ਉਤਸ਼ਾਹ ਕਰ ਰਹੇ ਆ।
ਹੂੰ ਮੁਜ਼ਾਹਰੇ ਰਹਿਣ। ਹੂੰ ਜੀ ਹੂੰ ਜੀ
ਉਹ ਬਾਹਲੀ ਦੁਨੀਆ ਜਦੋਂ ਦੇਖਦੀ ਹੁੰਦੀ ਉਹ ਕਿਰਦਾਰ ਦੇਖ ਕੇ ਮਗਰ ਲੱਗਦੇ ਆ।
ਹੂੰ
ਸੋ ਇਸ ਕਰਕੇ ਵੀ ਅਸੀਂ ਕੀ ਕਰ ਰਹੇ ਹਾਂ, ਸੰਗਤ ਚਾਹੁੰਦੀ ਹੈ ਇਹ ਹੁੰਦੇ ਹੀ ਰਹਿਣੇ ਆ।
ਹੂੰ
ਲੀਡਰ ਸਾਡੇ ਵਰਗੇ ਜਿਹੜੇ ਹੌਲੀ ਹੌਲੀ ਮਰ ਜਾਣੇ ਆ, ਇਹ ਤਾਂ ਫੇਰ ਵੀ ਹੁੰਦਾ ਰਹਿਣਾ ਕੌਮ ਦੇ ਵਾਸਤੇ, ਤੇ ਉਪਰਾਲਾ ਸਿੱਖ ਕੌਮ ਵਾਸਤੇ ਹੁੰਦਾ ਹੀ ਰਹਿਣਾ, ਪਹਿਲਾਂ ਵੀ ਹੁੰਦਾ ਆ।
ਜੀ।
ਮੈਂ ਤੁਹਾਨੂੰ ਬੇਨਤੀ ਪਹਿਲਾਂ ਵੀ ਕੀਤੀ ਵੀ ਇੰਨੇ ਸਿੰਘ ਇੱਕੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋ ਗਏ। ਛੇਆਂ ਮਹੀਨਿਆਂ ਬਾਅਦ ਅਬਦਾਲੀ ਨੂੰ ਚੱਕ ਕੇ ਉਹ ਮਾਰਿਆ। ਉਹ ਕਿੱਥੋਂ? ਇਹ ਗੁਰੂ ਦੀ ਸ਼ਕਤੀ ਆ।